ਤੇ ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀ ਵੀਰਾਂ ਨੂੰ ਤੇ ਕਿਵੇਂ ਸਾਰੇ ਪੰਜਾਬੀ ਵੀਰ ਮਿੱਤਰੋ। ਤੇ ਵੀ ਅੱਜ ਦੀ ਵਲੌਗਿੰਗ ਸਟਾਰਟ ਕਰਦੇ ਆਪਾਂ ਇੱਥੋਂ ਹੀ, ਠੀਕ ਆ ਬਈ। ਤੇ ਬਾਹਰ ਆ ਪਹਿਲਾਂ ਤਾਂ। ਤੇ ਹੋਰ ਤੇ ਜਿਹੜੀ ਆਪਣੀ, ਤੁਸੀਂ ਕਹਿੰਦੇ ਹੋਵੋਗੇ ਵੀ ਇਹ ਵਲੌਗ ਕਦੋਂ ਨਹੀਂ ਆਉਂਦਾ ਪਿਆ, ਵਲੌਗ ਕਦੋਂ ਨਹੀਂ ਆਉਂਦਾ ਪਿਆ। ਬਈ ਦੋ ਮੈਂ ਕਿਹਾ ਚਲੋ ਖੁਸ਼ਖਬਰੀਆਂ ਲੈ ਕੇ ਹੀ ਮੁੜਾਂਗੇ ਇੱਥੋਂ, ਫੇਰ ਹੀ ਵਲੌਗ ਸਟਾਰਟ ਕਰਾਂਗੇ। ਤੇ ਚਲੋ ਜੀ, ਪਹਿਲੀ ਖੁਸ਼ਖਬਰੀ ਤਾਂ ਹੈ, ਖੁਸ਼ਖਬਰੀ ਤਾਂ ਇਹ ਵੀ ਆ, ਗੁੱਡ ਨਿਊਜ਼ ਵੀ ਆ, ਬੈਡ ਨਿਊਜ਼ ਵੀ ਉੱਤੀ। ਤੇ ਬਈ ਜਿਹੜੀ ਆਪਣੀ ਆਹ ਦੇਸੀ ਕੁਕੜੀ ਸੀ, ਆਹ ਬ੍ਰਾਈਟਨੈਸ ਕਾਹਤੋਂ ਕਰਤਾ, ਦੇਖੋ ਹੁਣ ਦੱਸਦਾ ਨਾ ਬਈ। ਤੇ ਜਿਹੜੀ ਆਹ ਆਪਣੀ ਦੇਸੀ ਕੁਕੜੀ ਸੀਗੀ ਬਈ, ਤੇ ਇਹ ਨਾ ਮਤਲਬ ਇਹਨੇ ਸੇਵਾ ਮੰਗ ਲਈ ਸੀਗੀ। ਆਹ ਵੀ ਆਂਡੇ ਉੱਤੇ ਬੈਠੀ ਸੀਗੀ, ਦਿਖਾਵਾਂ ਆਂਡਾ, ਆਹ ਦੇਖ ਲਓ ਜੀ। ਆਹ ਪਤਾ ਨੀ ਕਿਹੜੀ ਕੁਕੜੀ ਨੇ ਆਂਡਾ ਦਿੱਤਾ ਗਾ, ਤੇ ਉਹਦੇ ਤੇ ਸੇਵਾ ਕੱਲ੍ਹ ਪਰਸੋਂ ਦੀ ਮੰਗੀ ਬੈਠੀ ਐ। ਪਰਸੋਂ ਮੰਗੀ ਸੀ, ਕੱਲ੍ਹ ਵੀ ਮੰਗੀ, ਅੱਜ ਵੀ ਐਂ ਬੈਠੀ ਸੀ, ਅੱਜ ਤਾਂ ਪੱਕੀ ਮੰਗ ਲਈ। ਤੇ ਮੈਂ ਕੀਤਾ ਕਿਉਂ ਵੀ ਇਹਨੂੰ ਗਰਮੀ 'ਚ ਮਾਰਨਾ ਗਾ ਆਪਾਂ, ਆਂਡੇ ਤਾਂ ਸਾਰੇ ਖਰਾਬ ਹੋ ਜਾਣੇ, ਇਹਨੂੰ ਕਾਹਤੋਂ ਦੋ ਤਿੰਨ ਬੱਚਿਆਂ ਪਿੱਛੇ ਗਰਮੀ 'ਚ ਮਾਰਨਾ ਗਾ, ਠੀਕ ਆ ਵੀ। ਤਾਂ ਕਰਕੇ ਆਪਾਂ ਇਹਨੂੰ ਨਵਾ ਤਾ ਗਾ ਹੁਣ। ਹੁਣ ਇਹ ਹੋ ਚੁੱਕੀ ਹੈ, ਮਤਲਬ ਆਹ ਦੇਖ ਲਓ, ਹੁਣ ਮਤਲਬ ਇਕੱਲੇ ਵਾਲ ਜਿਹੇ ਖੜੇ ਕਰਦੀ ਆ, ਮਤਲਬ ਉਹਦੇ ਵੱਲ ਨਹੀਂ ਆਂਦੀ, ਆਂਡੇ ਉਂਡੇ ਵੱਲ ਨਹੀਂ ਆਂਦੀ ਗੀ। ਇਹ ਹੁਣ ਬੁਰਾ ਨਾ ਸਮਝਿਓ, ਇਹ ਇਹਦੇ ਅੱਛੇ ਵਾਸਤੇ ਕੀਤਾ ਕਿਉਂਕਿ ਕੁੜੀ ਸੇਵਾ ਛੱਡ ਜਾਂਦੀ ਇਹ ਨਾਲ, ਤਾਂ ਕਰਕੇ ਵੀ ਹੁਣੇ ਹੁਣੇ ਨਵਾਈ ਆ ਉਹ। ਆਵੇ ਇੱਥੇ ਚ ਪਾਣੀ ਪੀ ਲਓ ਜਾ ਕੇ ਉੱਥੇ ਹੁਣ। ਨਾ ਬੱਤੇ। ਆ ਦੇਖੋ ਵੀ ਨਵਾ ਦੀ, ਦੇਖੋ ਕਲਗੀ ਜਿਹੀ ਡਿੱਗੀ ਪਈ ਆ ਜਮਾਂ ਤੇਰੀ। ਬਾਕੀ ਆ ਦੇਖ ਲਓ ਨਵਾ ਤੀ ਆ। ਚੱਲ ਵੀ ਜਾ ਭੱਜ। ਬਾਕੀ ਹੁਣ ਬਈ ਇਹ ਨਹੀਂ ਸੇਵਾ ਮੰਨਦੀ, ਸ਼ੁਕਰ ਹੈ ਇਹਦੇ ਵਾਸਤੇ। ਤੇ ਤੁਸੀਂ ਵੀ ਕਹਿੰਦੇ ਹੋਵੋਗੇ ਵਲੌਗ ਕਾਹਤੋਂ ਨਹੀਂ ਆਉਂਦੇ, ਬਟ ਟਾਈਮ ਹੀ ਨਹੀਂ ਮਿਲਦਾ ਹੁਣ ਵਲੌਗ ਬਣਾਈਏ ਤੇ ਬਣਾਈਏ ਕਿਵੇਂ। ਚਲੋ ਵੀ ਹੁਣ ਵੇਖਾਂਗੇ ਆਪਾਂ ਰੋਜ਼ ਦੀ ਰੂਟੀਨ ਬਣਾਵਾਂਗੇ ਬਣਾ ਕੇ। ਨਾ ਬੱਤੇ। ਤੇ ਵੀ ਦੂਜੀ ਗੁੱਡ ਨਿਊਜ਼ ਤਾਂ ਤੁਹਾਨੂੰ ਅੱਧੀ ਪਤਾ ਲੱਗੀ ਹੋਣੀ ਆ, ਡਰਦੀ ਕਾਹਤੋਂ ਹੁਣ ਆਖਾਂ। ਤੇ ਵੀ ਦੂਜੀ ਗੁੱਡ ਨਿਊਜ਼ ਤੁਹਾਨੂੰ ਦੱਸਣ ਲੱਗਿਆ ਆਪਾਂ, ਬਹੁਤ ਹੀ ਗੁੱਡ ਨਿਊਜ਼ ਆ, ਉਹ ਦਿਖਾਉਣਾ। ਚਲੋ ਚੱਲ ਗਏ, ਇਹਨੇ ਵੀ ਕਰਤਾ ਸੁਣਾ। ਓਏ ਹਾਏ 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 ਹਾਏ, ਡਰ ਗਿਆ। ਇਹ ਤਾਂ ਇੱਕ ਹੀ ਦਿਖੀ ਆ, ਇਹ ਤਾਂ ਪਤਾ ਨਹੀਂ ਕਿੰਨੀਆਂ ਗਈਆਂ। ਦਿਖਾਣਾ, ਦਿਖਾਣਾ। ਇਹ ਤਾਂ ਆਪਣੇ ਵਾਲੀ ਬੱਕਰੀ ਲੱਗਦੀ ਹੋਊਗੀ ਤੁਹਾਨੂੰ, ਲੱਗਦੀ ਹੈ ਨਾ? 1, 2, 3, ਰੈਡੀ, ਗੋ। ਚਲੋ ਵੀ ਕਰੀਏ ਸਟਾਰਟ। 1, 2, 3, ਰੈਡੀ, ਗੋ। ਓਏ ਇੱਧਰ ਆ। ਵੂ ਟਨ ਟਨ ਨ ਨ ਨ। ਕਹਿੰਦੀ ਨਾ ਆਇਆ ਆ ਕਰ ਲਿਆ ਵੀ ਫੇਸ। ਇੱਧਰ ਆ, ਆ ਦੇਖ ਦੇਖੋ ਬਈ, ਲਿਆਂਦੀਆਂ ਆਪਾਂ ਨਵੀਆਂ ਬੱਕਰੀਆਂ ਮਿੱਤਰੋ। ਆਹ ਦੇਖੋ। ਤੇ ਬਾਕੀ ਆਹ ਦੇਖੋ ਬਈ, ਨਵੀਆਂ ਬੱਕਰੀਆਂ ਲਿਆਂਦੀਆਂ ਆਪਾਂ। ਆਹ ਦੇਖੋ, ਸੂਈ ਵੀ ਬੱਕਰੀ ਆ, ਬੱਚੇ ਵੀ ਇਹਦੇ ਕੋਲੇ ਆ, ਆਪਣੇ ਕੋਲੇ ਬੱਚੇ ਹੈਗੇ ਇਹਦੇ। ਬਾਕੀ ਵੀ ਫੇਸ ਫੂਸ ਦੇਖ ਲਓ ਇਹਦਾ ਆ ਰਿਹਾ। ਦੇਖ ਲੈ ਬਈ, ਠੀਕ ਆ। ਹੁਣ ਤੁਹਾਨੂੰ ਸਾਰੇ ਇਕੱਠੇ ਨਹੀਂ ਦਿਖਾਉਣਾ ਆਪਾਂ। ਆਇਆ ਹੁਣ ਗੱਲਾਂ, ਆਇਆ ਪੁੱਤ, ਆਇਆ, ਆਇਆ। ਆਈ ਤੂੰ ਆਈ, ਤੂੰ ਤੇਰਾ ਨੰਬਰ ਆ ਨਾ, ਆਇਆ ਹੁਣ, ਆਇਆ ਤੇਰਾ ਨੰਬਰ ਆ। ਆ ਜਾ, ਤੇਰਾ ਨੰਬਰ ਆ। ਆ ਫੇਰ ਬਹਿ ਗਈ ਆ। ਤੇ ਹੁਣ ਦੁਬਾਰਾ ਤੋਂ ਦਿਖਾਉਂਦੇ ਆ ਤੁਹਾਨੂੰ ਆਪਾਂ। ਓਏ ਆਹ ਡਰੀ ਕਾਹਤੋਂ ਇੰਨੀ ਆ? ਡਰਦੀ ਪਤਾ ਨਹੀਂ ਕਾਹਤੋਂ ਇੰਨਾ। ਨਾ ਪੁੱਤ, ਨਾ ਮਾਰੀ ਨਹੀਂ। ਦਿਖਾ ਦੇ, ਉਤਰੀ ਖੈਰੇ ਦੀ। ਦੇਖ ਲਓ ਵੀ, ਹੁਣ ਮੈਂ ਇੱਕੋ ਦਮ ਆਏ ਕੈਮਰਾ ਘੁਮਾ ਦੇਣਾ ਗਾ ਤੇ ਵੇਖਣਾ ਹੀ ਆ ਕੱਲਾ ਬਸ ਤੁਸੀਂ। ਦੇਖ ਲਿਆ, ਚੱਲ ਵੀ ਚੱਲੀਏ। ਦੇਖ ਤਾਂ ਲਿਆ ਹੋਣਾ ਹੋਊਗਾ ਹੁਣ। ਝੋਟਾ। ਆਏ ਮਾਰ, ਮਾਰ। ਤੇ ਚਲੋ ਵੀ ਦਿਖਾਈਏ ਹੁਣ ਆਪਣੀਆਂ ਬੱਕਰੀਆਂ ਤੁਹਾਨੂੰ। ਇਹ ਨਵੀਆਂ ਲਿਆਈਆਂ, ਇੱਕ ਤਾਂ ਦਿਖਾ ਦਈਏ। ਯਾਰ ਪੁੱਤ, ਤੂੰ ਤਾਂ ਦੇਖਿਆ ਵਾ। ਇਹਨਾਂ ਨੂੰ ਦੇਖਣ ਦੇ। ਆਹ ਦੇਖੋ ਬਈ, ਆ ਗਈ ਦੂਜੀ ਬੱਕਰੀ ਆਪਣੀ, ਦੂਜੀ, ਸੈਕਿੰਡ। ਬਾਕੀ ਇਹਦਾ ਵੀ ਫੇਸ ਫੂਸ ਵੇਖ ਲਓ। ਤੇ ਬਾਕੀ ਆਹ ਲਿਆਂਦੀ ਆ, ਤੇ ਬਸ ਆਹ ਦੋ ਬੱਕਰੀਆਂ। ਆਹ ਇੱਧਰ ਆ, ਤੀਜੀ ਆ ਗਈ। ਆਹ ਦੇਖੋ ਬਈ, ਆਹ ਵੀ ਨਵੀਂ ਲਿਆਂਦੀ ਆ। ਉਹ ਤੇਰੀ ਦੀ, ਮਾਰੀ ਜਾਂਦੀ ਆ ਮੈਨੂੰ ਵੀ ਇਹਦਾ। ਚੱਲ ਇੱਧਰ, ਆਹ ਦੇਖੋ, ਆਹ ਦੇਖੋ ਜੀ, ਇਹ ਇੱਕ ਬੱਕਰੀ ਲਿਆਂਦੀ ਆ ਆਪਾਂ। ਤੇ ਬਾਕੀ ਆਹ ਦੋ ਛੋਟੇ ਛੋਟੇ ਆਪਾਂ ਮੇਮਣੇ ਲਿਆਂਦੇ ਆ। ਇਹਨਾਂ ਨੂੰ ਵੀ ਹੈਲੋ ਹਾਏ, ਇਹਨੂੰ ਵੀ ਹੈਲੋ ਹਾਏ। ਇਹ ਬੱਕਰਾ ਬੱਕਰੀ ਆ, ਮੇਲ ਫੀਮੇਲ ਆ। ਆਹ ਬੱਕਰੀ ਆ, ਆਹ ਬੱਕਰਾ ਗਾ, ਉਹ ਬੱਕਰੀ ਆ। ਹਾਂ, ਆਹ ਲਾਈਟ ਬੱਕਰਾ, ਉਹ ਬੱਕਰੀ ਆ। ਦੇਖੋ ਵੀ ਕਿੰਨਾ ਕਿਊਟ ਜਿਹਾ। ਮੈਂ ਦੁੱਧ ਪੀਣਾ ਵਾ। ਆ ਲਿਓ ਬੱਚੇ ਦੇ ਬਈ, ਜਾ ਵੜਿਓ ਇੱਧਰ। ਤੇ ਬਾਕੀ ਵੀ ਆਹ ਦੋ ਬੱਚੇ ਫਿਰਦੇ ਆ। ਕੋਈ ਨਹੀਂ, ਮੈਂ ਆਪੇ ਲਿਆਊਂ। ਉਹ ਫੜ ਲੈ। ਆਇਆ। ਨਿਕਲ। ਕੱਢ। ਆ ਜੀ।
ਬੱਚਾ। ਆ ਫੜ ਲੈ ਤੀਜਾ ਬੱਚਾ। ਉਹ ਚੱਲੋ ਵੇ ਤੁਸੀਂ। ਦੇਖੋ ਕਿੱਧਰ ਨੂੰ ਚੜ ਓਏ, ਉਹ ਤੇਰੀ ਖੈਰ। ਆਹ ਦੇਖੋ ਕਿੱਧਰ ਚੜ ਗਿਆ। ਮਾਰਨ ਝਪੱਟਾ। ਹਾਂ। ਮਾਰ ਲੈ ਝਪੱਟਾ। ਲੈ। ਸਾਰਾ ਰਾਤ ਮੈਨੂੰ ਲੱਗਦਾ ਇੱਥੇ ਹੀ ਖਤਮ ਹੋ ਜਾਣਾ। ਚੱਲ ਬਈ। ਆ ਤੂੰ ਤਾਂ ਹੱਥ ਹੀ ਨਹੀਂ ਆਉਂਦੇ ਪਏ ਉਹਦਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ ਆਪਣਾ ਸੁਲਤਾਨ ਦਾ ਬੱਚਾ। ਹੁਣ ਤੁਸੀਂ ਆ ਜਾਓ। ਇਹਨੇ ਹਾਏ। ਹਾਂ, ਇਹਨੇ ਫੇਰ ਸੇਵਾ ਨਹੀਂ ਛੱਡੀ। ਆ ਦੇਖੋ, ਆ ਬਹਿ ਗਈ ਮਿੰਟ 'ਚ ਹੀ ਆ ਕੇ। ਦੋ ਆ ਵੀ ਖਾਈ ਜਾਂਦੀਆਂ। ਮੇਮਣੇ ਕਿੱਧਰ ਗਏ? ਮੇਮਣੇ ਦੁੱਧ ਚੁੰਘਾਉਣ ਵਾਲਾ। ਮੇਮਣੇ ਕਿੱਧਰ ਗਏ? ਹਾਂ, ਮੇਮਣੇ ਕਿੱਧਰ ਕੋ ਗਏ ਬੇ? ਆ ਫਿਰਦੇ ਆ ਮਾਂ ਕੋਲੇ, ਆ ਜੀ ਫਿਰ। ਚਲੋ ਵੀ ਇਹਨਾਂ ਬੱਚਿਆਂ ਨੂੰ ਆਪਾਂ ਬਾਹਰ ਲਿਆਉਂਦੇ ਆ। ਤੇ ਵੀ ਸੇਵਾ ਇਹਨੇ ਹਜੇ ਤੱਕ ਨਹੀਂ ਛੱਡੀ। ਦੋ ਤਿੰਨ ਵਾਰੀ ਹੋਰ ਮਾਰ ਡਬਾ ਦਿੰਦੇ ਇਹਨੂੰ। ਆਹ ਦੇਖ ਲਓ, ਹਜੇ ਤੱਕ ਨਹੀਂ ਛੱਡੀ ਇਹਨੇ ਸੇਵਾ। ਬਸ ਡਬਾ ਤੀ ਪਾਣੀ ਵਿੱਚ। ਬਾਗਲਾ ਸਿਰ ਬਚਾ ਕੇ ਰੱਖਣਾ ਆਪਾਂ ਕੁਕੜੀ ਦਾ। ਕੁਕੜੀ ਦੇ ਕੰਨ ਕੋਲ ਪਾਣੀ ਪੂਣੀ ਨਾ ਜਾਵੇ। ਚੱਲ ਨਿਕਲ। ਬਸ ਹੁਣ ਆਪੇ ਛੱਡ ਜੂ, ਹੌਲੀ ਹੌਲੀ ਛੱਡੂਗੀ, ਐਂ ਤਾਂ ਨਹੀਂ ਮਤਲਬ ਬਸ ਹੁਣ ਛੱਡ ਹੀ ਜਾਣੀ ਕੁਕੜੀ ਸੇਵਾ। ਤੇ ਚਲੋ ਵੀ ਆਪਾਂ ਬੱਚੇ ਬਾਹਰ ਲੈ ਆਈਏ। ਕਿੰਨੇ ਟਾਈਮ ਦਾ ਹੋ ਗਿਆ? 8 ਮਿੰਟ ਦਾ ਹੋ ਗਿਆ। ਖੁੱਲ੍ਹਦਾ ਕਾਹਤੋਂ ਨਹੀਂ ਪਿਆ? ਆ ਇੱਧਰ ਲੱਗਿਆ ਪਿਆ। ਚਲੋ ਵੀ ਇੱਧਰ ਦੀ ਲਿਆਉਂਦੇ ਆਪਾਂ ਬੱਚੇ ਆਪਣੇ ਨੋਹਣੇ ਮੂਹਣੇ, ਸੋਹਣੇ ਮੂਹਣੇ, ਆਪਣੇ ਕੋਡੇ ਬੋੜੇ, ਛੋਟੇ ਮੋਟੇ ਜਿਹੇ ਆ, ਛੋਟੇ ਛੋਟੇ। ਆ ਫਿਰਦਾ ਦੇਸੀ। ਕੀ ਹੋ ਗਿਆ? ਡਰਦਾ ਕਾਹਤੋਂ ਹੁਣ ਮੇਰੇ ਤੋਂ? ਦੇਸੀ ਸੀਲ ਨੇ ਆਪਣੇ ਆਂਡੇ ਨਾਲ ਆਪਣੇ ਸੀਲ ਨੂੰ ਡਰਾਤਾ ਗਾ। ਤੇ ਚਲੋ ਵੀ ਇਹਨੂੰ ਲੈ ਕੇ ਚੱਲੀਏ ਬਾਹਰ ਆਪਾਂ। ਇੱਥੇ ਨਿਕਲ ਆਣਾ ਇਹਨਾਂ ਨੇ। ਪਹਿਲਾਂ ਬੱਚੇ ਬਾਹਰ ਲੈ ਲਈਏ, ਫੇਰ ਮਿਲਦੇ ਆ।
ਤੇ ਬਾਕੀ ਆ ਲੈ ਆਪਣੇ ਮੇਮਣੇ ਬਾਹਰ, ਵਾੜੇ ਤੋਂ ਬਾਹਰ ਲੈ ਲਾੜ ਤੋਂ। ਹਰੇ ਆਂਡੇ ਵਾਲੇ ਕਿੰਨੇ ਬੈਠੇ ਆ। ਆ ਕੁੜੀਆਂ ਜਿਹੜੀਆਂ ਨੇ ਆਂਡੇ ਨਹੀਂ ਦੇਣ ਦਿੱਤੇ ਕਿਸੇ ਨੂੰ ਵੀ। ਤਾਂ ਬਸ ਆ ਦੋਵੇਂ ਆਪਣੇ ਇੱਧਰ ਫਿਰਦੇ ਰਹਿਣਗੇ, ਦੋਵੇਂ ਦੋਵੇਂ। ਬਾਕੀ ਆ ਦੇਖੋ ਜੀ, ਆਪਣੇ ਅਸੀਲ ਦਾ ਪੂੰਝਾ ਹੋਣ ਲੱਗ ਗਿਆ। ਪਹਿਲਾਂ ਵੀ ਦਿਖਾਇਆ ਪਰ ਪਹਿਲਾਂ ਪੱਟਿਆ ਗਿਆ ਸੀਗਾ। ਆ ਦੇਖੋ, ਪਹਿਲਾਂ ਵਾਲਾ ਪੂੰਝਾ ਪੱਟਿਆ ਗਿਆ ਸੀਗਾ। ਤੇ ਨਾ ਇੰਨੇ ਸ਼ਾਂਤੀ ਹੋ ਗਏ, ਕਿੰਨੇ ਭਾਰੇ ਹੋ ਗਏ ਓਏ ਯਾਰ। ਉਹ ਆ ਗਿਆ ਥੱਲੇ, ਕਹਿੰਦਾ ਮੈਨੂੰ ਵੀ ਚੱਕ। ਮੈਂ ਇੱਥੇ ਢਾ ਦਿੰਦਾ। ਗਾਂ ਗੂੰ ਦੇ ਪੈਰ ਥੱਲੇ ਨਾ ਆ ਜਾਓ। ਆ ਜਾ। ਆ ਹਲਕਾ ਗਾ। ਤੇ ਭੱਜਾ ਨਹੀਂ ਗਾਂ ਗੂੰ ਪੈਰ ਦੇ ਥੱਲੇ ਨਾ, ਠੀਕ ਆ? ਭੱਜੋ। ਐਂ ਲੱਗਦਾ ਵੀ ਆ ਵੱਡਾ ਗਾ, ਆਹ ਛੋਟਾ ਗਾ, ਛੋਟਾ ਗਾ। ਉਹ ਵੱਡੀ ਹੈ, ਛੋਟੀ ਹੈ। ਉਂਗਲ ਚੁੰਮਣ ਲੱਗ ਗਈ ਹੁਣ ਮੇਰੀ। ਪੁੱਤ, ਇਹ 'ਚ ਦੁੱਧ ਨਹੀਂ ਗਾ, ਇਹ 'ਚ ਖੂਨ ਆ, ਖੂਨ, ਜਿਹੜਾ ਕਿ ਤੁਹਾਡੇ ਤੋਂ ਨਿਕਲਣਾ ਨਹੀਂ ਗਾ। ਆਏ ਹਾਏ। ਆਹ ਕੁਕੜੀ ਮੇਰੀ ਸਭ ਤੋਂ ਫੇਵਰਟ ਸੀਗੀ, ਆਹ ਵਾਲੀ, ਆਹ ਵਾਲੀ ਆਂਦੀ। ਬਾਕੀ ਬਈ ਕਮੈਂਟ ਕਰਕੇ ਦੱਸਿਓ ਆਪਣੀਆਂ ਬੱਕਰੀਆਂ ਕਿਵੇਂ, ਕਿੰਨੀਆਂ ਸੋਹਣੀਆਂ ਲੱਗੀਆਂ। ਠੀਕ ਆ, ਓਕੇ ਆ, ਰਿਪੋਰਟ ਆ, ਜਮਾਂ ਰਿਪੋਰਟ ਆ, ਠੀਕ ਆ ਬਈ। ਤੇ ਬੱਕਰੀਆਂ ਦੱਸਿਓ ਵੀ ਸੋਹਣੀਆਂ ਕਿ ਨਹੀਂ ਸੋਹਣੀਆਂ। ਬਾਕੀ ਆਪਾਂ ਨੂੰ ਤਾਂ ਸਹੀ ਲੱਗੀਆਂ ਬੱਕਰੀਆਂ। ਤੇ ਆਹ ਦੋ ਮੇਮਣਿਆਂ ਦਾ, ਆਹ ਦੋਵੇਂ ਮੇਮਣਿਆਂ ਦਾ ਨਾਮ ਬਈ ਤੁਸੀਂ ਕਮੈਂਟ 'ਚ ਦੱਸ ਦਿਓ। ਚੁੰਨੂ ਮੁੰਨੂ, ਚੁੰਨੂ ਮੁੰਨੂ, ਕੋਈ ਨਾਮ ਦੱਸ ਦਿਓ ਕਮੈਂਟ 'ਚ। ਦਿਖਾ ਦੇਣਾ ਤੁਹਾਨੂੰ ਮੈਂ ਸ਼ਕਲ ਇਹਨਾਂ ਦੀ। ਨਹੀਂ, ਇੱਧਰ, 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 ਇੱਧਰ ਆ, ਇੱਧਰ ਆ, ਇੱਧਰ। ਇਹਦੀ ਸ਼ਕਲ ਦੇਖ ਲਓ, ਇਹਦੀ ਸ਼ਕਲ ਦੇਖ ਲਓ ਤੇਰੀ ਦੀ। ਕੁਕੜੀ ਦੇ ਸੀ ਵਿੱਚ। ਤੇ ਬਾਕੀ ਵੀ ਉਹ ਮੇਮਣੇ ਦਾ ਵੀ ਨਾਮ ਕਮੈਂਟ ਵਿੱਚ ਦੱਸ ਦੇ। ਦੋਵਾਂ ਦਾ ਮਿਲਣਾ ਝੁਲਣਾ ਚਾਹੀਦਾ, ਜਿਵੇਂ ਚੁੰਨੂ ਮੁੰਨੂ, ਧੰਨੋ ਸ਼ੰਨੋ, ਆਏਂ ਦੇਖ ਕਿਵੇਂ ਕਹਿੰਦੇ ਆ, ਚੁੰਨੂ ਮੁੰਨੂ ਹੋ ਗਿਆ, ਆਹ ਚੀਜ਼ਾਂ ਹੋ ਗਈਆਂ। ਇਹਦਾ ਜੁੜਦੇ ਮਿਲਦੇ ਨਾਮ ਦੱਸਿਓ ਕਮੈਂਟ ਵਿੱਚ। ਤੇ ਮਿਲਦੇ ਆਪਾਂ ਆਪਣੀ ਅਗਲੀ ਵੀਡੀਓ ਦੇ ਇੱਕ ਨਵੇਂ ਟਾਪਿਕ 'ਚ। ਤੇ ਆਪਣੇ ਚੈਨਲ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਠੋਕ ਕੇ ਰੱਖਿਓ। ਮਿਲਦੇ ਆਪਾਂ ਆਪਣੀ ਅਗਲੀ ਵੀਡੀਓ, ਅਗਲੇ ਨਵੇਂ ਟਾਪਿਕ 'ਚ। ਰੱਬ ਰਾਖਾ ਜੱਟੋ।